ਸਮਰਾਲਾ ਦੇ ਸ਼੍ਰੀ ਰਮੇਸ਼ਵਰ ਮੰਦਿਰ ਦੇ ਵਿੱਚੋਂ ਚਾਂਦੀ ਦੇ ਪੱਤਰੇ ਚੋਰੀ ਕਰਨ ਵਾਲੇ ਦੋ ਨੌਜਵਾਨਾਂ ਨੂੰ ਸਮਰਾਲਾ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਇਸ ਬਾਬਤ ਜਾਣਕਾਰੀ ਦੇਣ ਦੇ ਲਈ ਥਾਣਾ ਸਮਰਾਲਾ ਵਿਖੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਡੀਐਸਪੀ ਨੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਚੋਰੀ ਕੀਤੇ ਗਏ ਪੱਤਰਿਆਂ ਦਾ ਵਜ਼ਨ ਇੱਕ ਕਿਲੋ ਦੇ ਕਰੀਬ ਸੀ, ਜਿਨ੍ਹਾਂ ਨੂੰ ਕਿ ਅਣਪਛਾਤੇ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਸੀ। ਉਹਨਾਂ ਨੇ ਦੱਸਿਆ ਕਿ ਦੋ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਮਿਤੀ ਛੇ ਅੱਠ ਚੌਵੀ ਨੂੰ ਡੱਬੀ ਬਾਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਅਹ ਸ਼ਿਵਜੀ ਭੋਲੇ ਸ਼ੰਕਰ ਜੀ ਦੀ ਮੂਰਤੀ ਦੇ ਵਿੱਚ ਚਾਂਦੀ ਦੀ ਜਿਹੜੀ ਵਰਕ ਸੀ, ਉਹ ਚੋਰੀ ਹੋ ਗਿਆ ਸੀ। ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫ ਆਈ ਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗਟਿਆਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀਆਂ ਗਈਆਂ ਸੀ। ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁਲਜ਼ਮ ਕਾਬੂ ਕੀਤੇ ਆ। ਇੱਕ ਜਗਜੀਤ ਸਿੰਘ ਏਲੀਆ ਜੱਗੀ, ਇਹ ਅੰਟਾਲਾ ਪਿੰਡ ਦਾ ਹੈ, ਜਿਹਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ। ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗਿੱਲਾਂ ਵਾਲੀ ਛੱਪੜੀ ਦਾ ਰਹਿਣ ਵਾਲਾ ਹੈ। ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨੇ ਮੂਰਤੀ ਅਹ ਸ਼ਿਵਜੀ ਭੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਆ ਚ- ਆਪਣੇ ਚਾਂਦੀ ਦੀ ਜਿਹੜੀ ਆ ਪੱਥਰੀ ਚੋਰੀ ਕੀਤੇ ਸੀ, ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ, ਜਿਹੜੀ ਇਸ ਵਾਰਦਾਤ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਗਿਆ।
ਅਹ ਕਿੰਨੀ ਕੁ ਚਾਂਦੀ ਸੀਗੀ ਇਹ?
ਹੈ ਜੀ।
ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਚਾਂਦੀ?
ਇਹ ਅਪਰੋਕਸੀਮੇਟ ਇੱਕ ਕੇਜੀ ਦੇ ਲੱਗੇ ਸੀ।
ਤੇ ਇਹਨਾਂ ਨੇ ਕਿਤੇ ਵੇਚਣ ਦੀ ਵੀ ਕੋਸ਼ਿਸ਼ ਕੀਤੀ ਹੈ?
ਇਹ ਵੇਚਣ ਦੀ ਤਾਕ ਦੇ ਵਿੱਚ ਸੀ, ਉਦੋਂ ਨੂੰ ਇਹ ਟਰੈਪ ਕਰ ਲਏ।
ਸਾਰੇ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀਗਾ?
ਨਹੀਂ, ਇਹਨਾਂ ਦੀ ਮੋਡਸ ਆਪਰੈਂਡੀ ਇਹ ਆ ਵੀ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋਈ ਮਿਲਦਾ ਤੇ ਉੱਥੋਂ ਫਿਰ ਚੋਰੀ ਕਰ।
ਕਿੰਨੀ ਕੋਸਟ ਦੀ ਹੁੰਦੀ ਹੈ?
ਇਹਦੀ ਹੁਣ ਚਾਂਦੀ ਦੀ ਕੋਸਟ ਤੁਸੀਂ ਦੇਖ ਲਓ, ਅੱਸੀ ਪਚਾਸੀ ਹਜ਼ਾਰ ਦੇ ਲੱਗੇ।
ਚਾਂਦੀ ਬਰਾਮਦ ਹੋ ਗਈ ਸਾਰੀ?
ਪਹਿਲਾਂ ਪਹਿਲਾਂ ਕਿੱਥੇ ਕਿੱਥੇ ਚੋਰੀਆਂ ਆਈਆਂ ਕਿ ਪਹਿਲਾਂ ਪਹਿਲਾਂ ਚੋਰੀਆਂ
ਹਾਂਜੀ ਹਾਂਜੀ ਚਾਂਦੀ ਦਾ।
ਪਹਿਲਾਂ ਵੀ ਕੋਈ ਮੁਕੱਦਮਾ ਜੀ?
ਕਿੱਥੇ ਪਾਈਆਂ ਗਈਆਂ?
ਪਹਿਲਾਂ ਇਹਨਾਂ ਇੱਕ ਤਾਂ ਪਿੰਡੋਂ ਹੀ ਚੋਰੀ ਕੀਤੀ ਸੀ, ਕੋਈ ਰੇਹੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਨਾਂ ਇੱਕ ਦੋਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ, ਜਿਹਦੇ ਸੰਬੰਧੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਟਾਲਾ ਵਾਲਾ ਇਹਦੇ ਆਲਰੇਡੀ ਦਰਜ ਨੇ।
ਤੇ ਕਿੰਨਾ ਕੁ ਟਾਈਮ ਸੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਅਪਰੋਕਸੀਮੇਟਲੀ ਸਵੇਰੇ ਦਸ ਸਵਾ ਦਸ ਵਜੇ ਦੇ ਵਿੱਚ ਵਿੱਚ ਦੀ।
ਹਾਰਡਕੋਰ ਕ੍ਰਿਮੀਨਲ ਨਹੀਂ ਕਿ ਪੈਟੀ ਕ੍ਰਿਮੀਨਲ ਸੀ?
ਤੇ ਪੈਟੀ ਪੈਟੀ ਕ੍ਰਿਮੀਨਲ।
ਤੇ ਹੋਰ ਵੀ ਖੁਲਾਸੇ ਹੋਣ ਦੇ ਹੈਗੇ ਜੀ ਇਹਨਾਂ ਤੋਂ ਸਮਾਨ ਵਗੈਰਾ ਦੇ?
ਨੇ ਅਜੇ ਅੱਜ ਇਹਦਾ ਰਿਮਾਂਡ ਲਿਆ ਹੈ, ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ। ਜੇ ਕੋਈ ਹੋਰ ਇਹੋ ਜਿਹੀ ਗੱਲ ਆਊਗੀ ਇਹਨਾਂ ਤੋਂ ਬਰਾਮਦਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ।
ਘਰ
ਕੋਈ ਨਸ਼ਾ ਵੀ ਕਰਦੇ ਸੀ?
ਨਹੀਂ, ਨਸ਼ੇ ਵਾਲੀ ਜੇ ਕੋਈ ਗੱਲ ਨਹੀਂ।
ਇਹ ਦੋਨੇ ਜਣੇ ਸੀਗਾ, ਉਹ ਨਾਲ ਸੀ ਇਹਨਾਂ ਦੇ ਕਿ?
ਇਹ ਦੋਨੇ ਜਣੇ ਸੀ।
ਇਹ ਚੋਰੀ ਤੋਂ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀਗੇ ਜੀ?
ਆ- ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਪਾਸੇ ਕਰਦੇ।
ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੰਦਰ ਦੇ ਪੁਜਾਰੀ ਧਰਿੰਦਰ ਦੇ ਵੱਲੋਂ ਸਮਰਾਲਾ ਥਾਣਾ ਵਿਖੇ ਇੱਕ ਰਿਪੋਰਟ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਛੇ ਅਗਸਤ ਨੂੰ ਤਕਰੀਬਨ ਸਵੇਰੇ ਸਾਢੇ ਦਸ ਵਜੇ ਸ਼ਿਵਲਿੰਗ ਦੇ ਆਲੇ ਦੁਆਲੇ ਲੱਗੀ ਚਾਂਦੀ ਦੀ ਪਰਤ ਨੂੰ ਕਿਸੇ ਨਾਮਲੂਮ ਵਿਅਕਤੀਆਂ ਵੱਲੋਂ ਚੋਰੀ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਤੁਰੰਤ ਹੀ ਐਫ ਆਈ ਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਤੇ ਚੌਵੀ ਘੰਟਿਆਂ ਦੇ ਅੰਦਰ ਹੀ ਦੋਹੇ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਆਰੋਪੀਆਂ ਦੇ ਕੋਲੋਂ ਚੋਰੀ ਕੀਤੇ ਗਏ ਚਾਂਦੀ ਦੇ ਪੱਤਰੇ ਵੀ ਬਰਾਮਦ ਕਰ ਲਏ ਗਏ ਨੇ। ਉਹਨਾਂ ਨੇ ਦੱਸਿਆ ਕਿ ਆਰੋਪੀਆਂ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਹੋ ਚੁੱਕੇ ਨੇ ਅਤੇ ਇਹਨਾਂ ਦਾ ਰਿਮਾਂਡ ਲਿਆ ਗਿਆ, ਜਿਸ ਦੇ ਵਿੱਚ ਕੀ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪੁੱਛਗਿੱਛ ਦੇ ਵਿੱਚ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।